मोहब्बत कभी कभी मिलती है जिंदगी में, मोहब्बत कभी कभी।
ਹਰਿਆਲੀ ਦੇ ਵਾਤਾਵਰਨ ਦੇ ਨਾਲ ਜੁੜੇ ਜੇ, ਉਹਦੇ ਨਾਲ ਨਾਲ ਜਿਹੜਾ ਹੈਗਾ ਕਿ ਅੱਜ ਕਹਿੰਦੇ ਨੇ ਸੰਗੀਤ ਵੀ ਇੱਕ ਰੂਹ ਦੀ ਖੁਰਾਕ ਹੈ, ਤੇ ਅੱਜ ਤੁਸੀਂ ਵੀ ਸਪੈਸ਼ਲ ਤੌਰ ਤੇ ਇੱਥੇ ਆਏ ਜੇ, ਜੋ ਪ੍ਰੋਗਰਾਮ ਚੱਲ ਰਿਹਾ, ਕੀ ਕਹਿਣਾ ਚਾਹੁੰਦੇ?
ਇਹ ਜੀ ਬੱਲ ਐਂਡ ਪਾਇਲਟ ਗਰੁੱਪ ਹੈ, ਮਿਊਜ਼ੀਕਲ ਗਰੁੱਪ ਕੰਪਨੀ ਬਾਗ ਦੇ ਵਿੱਚ। ਇਹ ਜਿਹੜੀਆਂ ਇੱਥੇ ਜਿਹੜੇ ਨਵੇਂ ਨਵੇਂ ਕਲਾਕਾਰ ਪੈਦਾ ਕਰਦਾ ਹੈ ਔਰ ਇਹਨਾਂ ਨੇ ਜਿਹੜੇ ਇੱਥੇ ਵਧੀਆ ਕਲਾਕਾਰ ਇਹਨਾਂ ਦੇ ਜਿਹੜੇ ਸਾਰਾ ਸਾਲ ਗਾਉਂਦੇ ਰਹਿੰਦੇ ਨੇ, ਉਹਨਾਂ ਨੂੰ ਪੰਜ ਕਲਾਕਾਰਾਂ ਨੂੰ ਇਹਨਾਂ ਨੇ ਅੱਜ ਅਵਾਰਡ ਦੇਣਾ ਸੀ ਤੇ ਉਹਦੇ ਵਾਸਤੇ ਸਾਨੂੰ ਪਾਇਲਟ ਸਾਹਿਬ ਦਾ ਮੈਸੇਜ ਗਿਆ ਵੀ ਆਓ ਕੋਹਲੀ ਸਾਹਿਬ। ਤੇ ਗੀਤ ਸੰਗੀਤ ਦੇ ਨਾਲ ਵੈਸੇ ਸਾਡਾ ਪ੍ਰੇਮ, ਦਿਲੀ ਪ੍ਰੇਮ, ਜਿਵੇਂ ਤੁਸੀਂ ਵਾਤਾਵਰਨ ਦੀ ਗੱਲ ਕਰਨ ਡਏ ਜੇ, ਸੰਗੀਤ ਦੇ ਨਾਲ ਤੇ ਹਰ ਇੱਕ ਦਾ ਹੀ ਪ੍ਰੇਮ ਹੈ। ਤੇ ਇੱਥੇ ਮਿਸਟਰ ਅਮਰਜੀਤ ਸਿੰਘ ਹੈ, ਪੁਲਿਸ ਚੋਂ ਰਿਟਾਇਰ ਹੋਏ, ਮੁਹੰਮਦ ਰਫੀ ਦੀ ਆਵਾਜ਼ ਚੋਂ ਕਰੋਕੇ ਗੀਤ ਗਾਉਂਦੇ ਨੇ। ਮਨੀ, ਇੱਕ ਮਨੀ, ਉਹਨਾਂ ਨੂੰ ਪ੍ਰਾਈਜ਼ ਦਿੱਤਾ। ਇੱਕ ਛੋਟੂ, ਛੋਟਾ ਬੱਚਾ ਸੀ, ਲਿਟਲ ਚੈਂਪ। ਦੋ ਇਹਨਾਂ ਨੇ ਪ੍ਰਾਈਜ਼ ਹੋਰ ਦੇਣੇ ਨੇ, ਜਿਹੜੇ ਇਹਨਾਂ ਨੇ ਪੂਰੇ ਸਾਲ ਦੇ ਵਿੱਚ ਬਿਹਤਰੀਨ ਕਲਾਕਾਰ ਜਿਹੜੇ ਉਹ ਸਮਝੇ ਸੀ, ਉਹਨਾਂ ਨੂੰ ਇਹ ਪ੍ਰਾਈਜ਼ ਦੇ ਰਹੇ। ਮੈਂ ਸਮਝਦਾ ਕਿ ਪਾਇਲਟ ਤੇ ਬੱਲ ਗਰੁੱਪ ਦਾ ਇਹ ਬਹੁਤ ਵਧੀਆ ਉਪਰਾਲਾ ਹੈ। ਸਾਨੂੰ ਸਾਰਿਆਂ ਨੂੰ ਇਹੋ ਜਿਹੇ ਪ੍ਰੋਗਰਾਮਾਂ ਦੇ ਵਿੱਚ ਸ਼ਾਮਲ ਹੋ ਕੇ ਜਿਹੜੇ ਨਵੇਂ ਕਲਾਕਾਰ, ਉਹਨਾਂ ਦਾ ਪ੍ਰੋਤਸਾਹਨ ਕਰਨਾ ਚਾਹੀਦਾ ਤੇ ਵੱਧ ਤੋਂ ਵੱਧ ਸਹਿਯੋਗ ਦੇਣਾ ਤੇ ਲੈਣਾ ਚਾਹੀਦਾ।
सर, आज जो आपको यहाँ पे सम्मानित किया गया है, क्यों किया गया है, किन की तरफ से किया गया है?
ये जो सम्मानित और ये ट्रॉफी मिली है, ये निप्पा की तरफ से मिली है और पायलट बाल को thank you करता हूँ, जिन्होंने बेस्ट चाइल्ड कराओके सिंगर दिया है, तो उनको thank you करता हूँ। और
बेटा, ये आपको क्यों मिला है?
ये मिला है गुरशरण सिंह बब्बर से 2024 मेमोरियल अवार्ड्स के लिए।
तो कैसा लग रहा है आज?
आज बहुत अच्छा लग रहा है। कंपनी बाग में जो ये इवेंट हो रहा है, तो बहुत अच्छा लग रहा है।
बेटा, क्या कहना चाहोगे, आज फादर डे है और आपके फादर भी बड़े अच्छे सिंगर थे, ये अवार्ड उनको समर्पित करते हो?
मैं अपने पापा को समर्पित करता हूँ कि ये पापा ट्रॉफी लेकर बहुत अच्छे हों और खुश हो कि ये मुझे, जिनके लिए मुझे ट्रॉफी मिली है, तो इसलिए thank you.
Pilot ਸਾਹਿਬ, ਜਿਹੜਾ ਅੱਜ ਦਾ ਪ੍ਰੋਗਰਾਮ ਉਲੀਕਿਆ ਗਿਆ ਵਾ, ਇਹਦੇ ਵਿੱਚ ਕੀ ਕੁਝ ਹੈਗਾ ਔਰ ਕਿੱਥੇ ਹੋ ਰਿਹਾ?
ਐਕਚੁਅਲੀ ਇਹ ਕੰਪਨੀ ਬਾਗ ਵਿੱਚ ਇਹ ਜਿਹੜਾ ਸੰਗਲੀ ਵਾਲਾ ਚੌਂਕ ਹੈ, ਕਈ ਵਾਰੀ ਆਮ ਲੋਕ ਪਾਇਲਟ ਬਲ ਚੌਂਕ ਕਰ ਲੈਂਦੇ, ਕਿਉਂਕਿ 2-2.5 ਸਾਲ ਤੋਂ ਬੜੀ ਕਾਰਪੋਰੇਸ਼ਨ ਦੀ ਮਿਹਰਬਾਨੀ, ਕਦੇ ਕਿਸੇ ਨੂੰ ਕੁਝ ਕਿਹਾ ਨਹੀਂ। ਸ਼ਹਿਰ ਦੇ ਸਾਰੇ ਲੋਕ ਬਹੁਤ ਪਿਆਰ ਦਿੰਦੇ ਨੇ। ਅਸੀਂ ਇੱਕ ਉਪਰਾਲਾ ਕੀਤਾ ਹੈ ਕਿ ਸੰਗੀਤ ਦਾ ਇੱਥੇ ਅਸੀਂ ਪ੍ਰੋਗਰਾਮ ਲਾਉਂਦੇ ਹਾਂ। ਕੈਰੋਕੇ ਦਾ ਅੱਜ ਕੱਲ੍ਹ ਬਹੁਤ ਟ੍ਰੈਂਡ ਹੈ, ਤੋ ਇਹਦੇ ਵਿੱਚ ਜਿਹਨੂੰ ਸ਼ੌਕ ਹੈ, ਹਰ ਇੱਕ ਨੂੰ ਅਸੀਂ ਮੌਕਾ ਦਿੰਦੇ ਹਾਂ। ਬਹੁਤ ਸਾਰੇ ਮੈਂਬਰ ਜੁੜੇ ਆ, ਸ਼ਹਿਰ 'ਚ ਬਹੁਤ ਸਾਰੇ ਗਰੁੱਪਸ ਹੈ, ਉਹ ਵੀ ਸਾਨੂੰ ਬਹੁਤ ਪਿਆਰ ਦਿੰਦੇ ਆਉਂਦੇ, ਅਸੀਂ ਉਹਨਾਂ ਨੂੰ ਵੀ ਨਾਲ ਗਾਉਣ ਦਾ ਮੌਕਾ ਦਿੰਦੇ ਹਾਂ, ਅਸੀਂ ਗਾਉਂਦੇ ਹਾਂ। ਸੋ ਇੱਕ ਅਸੀਂ ਵੱਖਰਾ ਹਟ ਕੇ ਇਤਿਹਾਸ, ਭੀੜ 'ਚ ਰਹਿ ਕੇ ਭੀੜ ਤੋਂ ਵੱਖਰੇ ਦਿਖਣ ਦਾ ਅਸੀਂ ਕੰਮ ਕੀਤਾ ਹੈ ਕਿ ਜਿਹੜੇ ਕੈਰੋਕੇ ਗਾ ਰਹੇ ਨੇ, ਉਹਨਾਂ ਨੂੰ ਇੱਕ ਵੱਖਰਾ ਇੱਕ ਅਵਾਰਡ ਦੇਣਾ ਚਾਹੀਦਾ ਹੈ, ਤਾਂ ਕਿ ਦੇਖ ਕੇ ਦੂਜਿਆਂ ਨੂੰ ਵੀ ਹੌਸਲਾ ਮਿਲੇ, ਉਹਨਾਂ ਨੂੰ ਹੌਸਲਾ ਅਫਜ਼ਾਈ ਹੋਵੇ। ਤੇ ਇਸ ਕਰਕੇ ਅਸੀਂ ਸਿਸਟਮ ਬਣਾਇਆ ਕਿ 2024 ਦਾ ਜਿਹੜਾ ਕੈਰੋਕੇ ਸਿੰਗਰਸ ਹੈ, ਉਹਨਾਂ ਨੂੰ ਅਵਾਰਡ ਦੇਣ ਦਾ ਕੀਤਾ ਤੇ ਉਹ ਅਵਾਰਡ ਵੀ ਅਸੀਂ ਗੁਰਸ਼ਰਨ ਸਿੰਘ ਬੱਬਰ ਯਾਦਗਾਰੀ ਅਵਾਰਡ ਕਰ ਰਹੇ ਹਾਂ। ਆਹ ਸੋਨੂ ਜੀ ਮੇਰੇ ਨਾਲ ਨੇ, ਕਿਉਂਕਿ ਗੁਰਸ਼ਰਨ ਸਿੰਘ ਬੱਬਰ ਜੀ ਕੋਈ ਨਾ ਕੋਈ ਐਕਟੀਵਿਟੀ ਕਰਦੇ ਰਹਿੰਦੇ ਸਨ ਅਲੱਗ-ਅਲੱਗ ਤਰ੍ਹਾਂ ਦੇ ਨਿੰਪਾ ਸੰਸਥਾ ਦੇ ਅੰਡਰ। ਸੋ ਇੱਕ ਇਹ ਅਸੀਂ ਰੱਖਿਆ, ਆਲਰੇਡੀ ਸਾਡਾ ਇਹ ਪ੍ਰੋਗਰਾਮ ਉਲੀਕਿਆ ਹੋਇਆ ਸੀ। ਇਨ ਦਾ ਮੀਨ ਟਾਈਮ ਜਿਹੜਾ ਜਹਾਜ਼ ਦਾ ਬਹੁਤ ਦੁਖਦ ਹਾਦਸਾ ਹੋ ਗਿਆ, ਤੇ ਪਰਸੋਂ ਤੋਂ ਅਸੀਂ ਜਿਹੜੇ ਕਲਾਕਾਰ ਹੈ ਸਾਰੇ, ਅਸੀਂ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰ ਰਹੇ ਹਾਂ। ਸੋ ਬਹੁਤ ਸਾਰੇ ਕਲਾਕਾਰ ਸਾਡੇ ਕਹਿਣ ਤੇ ਆਏ ਹੋਏ ਨੇ। ਸੋ ਅਸੀਂ ਅੱਜ ਕੈਂਡਲ ਜਗਾ ਕੇ ਜਿਹੜੇ ਜਹਾਜ਼ ਹਾਦਸੇ ਵਿੱਚ ਜਿਹੜੇ ਜਿਨ੍ਹਾਂ ਨੇ ਆਪਣੀ ਜਾਨ ਗਵਾਈ, ਕੀਮਤੀ ਜਾਨ ਗਵਾਈ ਹੈ, ਉਹਨਾਂ ਨੂੰ ਜਿਹੜੇ ਸਾਡੇ ਮਹਿਮਾਨ ਨੇ, ਜਿਹੜੇ ਸ਼ਹਿਰ ਵਾਸੀ ਨੇ, ਸਾਰੇ ਕਲਾਕਾਰ ਨੇ, ਐਕਟਰ, ਸਿੰਗਰ, ਅਸੀਂ ਰਲ ਕੇ ਤੇ ਉਹਨਾਂ ਨੂੰ ਜਿਹੜੇ ਮੋਮਬੱਤੀ ਜਗਾ ਕੇ ਉਹ ਸ਼ਰਧਾਂਜਲੀ ਭੇਟ ਕਰਾਂਗੇ। ਤੁਹਾਡਾ ਵੀ ਸਾਵੇ ਜੀ ਬਹੁਤ ਬਹੁਤ ਸ਼ੁਕਰੀਆ ਸਵਿੰਦਰ ਜੀ ਕਿ ਤੁਸੀਂ ਸਾਡੀ ਜਿਹੜੀ ਕਾਰਗੁਜ਼ਾਰੀ ਹੈ, ਇਸ ਨੂੰ ਆਮ ਲੋਕਾਂ ਕੋਲ ਲਿਆ ਕੇ ਇਸ ਨੂੰ ਹਾਈਲਾਈਟ ਕਰਦੇ ਹੋ। ਸੋ ਪਰਮਾਤਮਾ ਚੜ੍ਹਦੀ ਕਲਾ ਬਖਸ਼ੇ ਤੁਹਾਨੂੰ, ਤੇ ਅਸੀਂ ਵੀ ਇਸੇ ਤਰ੍ਹਾਂ ਜਿਹੜੀ ਸੰਗੀਤ ਪ੍ਰੇਮੀ ਹੈ, ਉਹਨਾਂ ਨੂੰ ਕੋਈ ਨਾ ਕੋਈ ਐਂਟਰਟੇਨਮੈਂਟ ਦਾ ਸਾਧਨ ਦਿੰਦੇ ਰਵਾਂਗੇ ਤੇ ਕਦੇ ਕਦੇ ਨਾਟਕ, ਕਦੇ ਕੁਝ ਕਰਦੇ ਹਾਂ। ਸ਼ੁਕਰੀਆ, ਮਿਹਰਬਾਨੀ, thank you, ਜੈ ਹਿੰਦ, ਓਮ ਸ਼ਾਂਤੀ ਸ਼ਾਂਤੀ ਓਮ।